ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੇ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਗਾਵਾਂ ਲੈ ਕੇ ਆਏ ਆ, ਗੱਬਣਾ ਕੋ ਸੂਈਆਂ ਮੈਂ ਤੇ ਮੱਝਾਂ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ।
ਠੀਕ ਹੈ।
ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆਉਂਦਾ, ਕਿਲੋਮੀਟਰ ਆ ਕੇ ਸ਼ਹਿਰ ਬੰਨੀਓ।
ਠੀਕ ਹੈ। ਮੋਬਾਈਲ ਨੰਬਰ ਜੀ?
9815569107।
ਅੱਜ ਬੈੜਾਂ ਵੀ ਆ ਤੇ ਮੱਝਾਂ ਵੀ ਆ, ਹਨਾ?
ਹਾਂ ਭਾਈ, ਆਪਣੇ ਕੋਲ ਹਰ ਵਕਤ ਐ ਮੰਨੋ ਵੀ ਚਾਰ ਪੰਜ ਮੱਝਾਂ ਹੁੰਦੀਆਂ ਨੇ, 10 ਤੋਂ 12 ਗਾਵਾਂ ਹਰ ਵਕਤ ਹੁੰਦੀਆਂ ਆਪਣੇ ਕੋਲ।
ਠੀਕ ਹੈ।
ਜਦੋਂ ਮਰਜ਼ੀ ਕੋਈ ਵੀ ਵੀਰ ਆ ਸਕਦਾ ਹੈਗਾ।
ਠੀਕ ਹੈ, ਦੋ ਖੜੀਆਂ ਮੱਝਾਂ, ਤਿੰਨ, ਹਨਾ?
ਹਾਂ, ਤਿੰਨ ਮੱਝਾਂ ਖੜੀਆਂ ਬਾਈ ਜੀ, ਪੰਜ ਦੀ ਦੋ ਸੇਲ ਹੋ ਗਈਆਂ।
ਠੀਕ ਹੈ, ਤੇ
ਮੱਝਾਂ ਤਾਜ਼ੀਆਂ ਸੂਈਆਂ ਨੇ, 13 13 14 14 ਕਿਲੋ ਦੁੱਧ ਆ, ਮਗਰ ਬੱਚੇ ਨੇ, ਕੱਟੀ ਆ ਇੱਕ ਮਗਰ ਕੱਟਾ ਗਾ।
ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਲਿਆ ਸਕਦਾ।
ਹਾਂ, ਤਸੱਲੀ ਕਰਕੇ ਲਿਆ ਸਕਦਾ ਵੀਰ, ਕਿਉਂਕਿ ਜਿਹੜੀ ਮੱਝਾਂ ਦੀ ਗੱਲ ਹੁੰਦੀ ਆ ਬਾਈ, ਗਾਵਾਂ ਤਾਂ ਆਨਲਾਈਨ ਵੀ ਭੇਜੀਆਂ ਜਾਂਦੀਆਂ, ਮੱਝਾਂ ਅਗਲੇ ਨੂੰ ਚੋ ਕੇ ਵਿਸ਼ਵਾਸ ਆਉਂਦਾ।
ਪਹਿਲੇ ਨੰਬਰ ਆਪਣੀ ਬੈੜ ਦੇਖੀ ਜਾਂਦੇ ਆ।
ਹਾਂ ਬਾਈ ਜੀ, ਨਾਭਾ ਨਸਲ ਵੱਛੀ ਹੈਗੀ।
ਠੀਕ ਹੈ।
ਆ ਤੋਰ ਪੁੱਤ।
ਠੀਕ ਹੈ, ਸੂਆ ਕਿਹੜਾ ਸੂੰਦੀ ਆ?
ਸੂਆ ਬਾਈ ਜੀ ਦੂਜਾ ਸੂੰਦੀ ਹੈਗੀ।
ਕਿੰਨੇ ਦਿਨ ਕੱਢ ਦੂਗੀ?
ਦਿਨ ਹਜੇ ਪੰਜ ਚਾਰ ਲੈ ਜੂਗੀ ਵੀਰੇ, ਤੋਰ ਲਾ ਯਾਰ, ਕੀ ਕਰੀਏ ਮੈਂ।
ਪੰਜ ਚਾਰ, 5-4 ਦਿਨ ਸੂਣ ਚ ਬਾਕੀ। ਸੋ ਮੂੰਹ ਮੱਥਾ ਦੇਖੋ, ਦੂਜਾ ਸੂਆ ਵੈੜ ਸੂਈ ਆ ਸੂੰਦੀ ਆ, ਦਿਨ ਕੁਝ ਲੈਂਦੀ ਪਈ ਆ।
ਪੈਰ ਬੰਦਾ ਵੀਰੇ।
ਤੇ ਸਾਹੀਵਾਲ ਦੇ ਅੰਗ ਚ ਆ ਗਈ। ਥਣ ਦੇਖੋ ਗੁੱਲੇ ਵਾਲਾ, ਬਹੁਤ ਸੋਹਣਾ ਮੋਟਾ ਥਾਣਾ, ਪਲਾਈਆਂ ਪਲੂਈਆਂ ਬਹੁਤ ਜ਼ਿਆਦੇ ਆ।
ਬਾਈ ਫੜੂ ਫੜੂ ਦੀ ਤਾਂ ਐਡੀ ਚੰਗੀ ਨਾ ਵੱਛੀ ਵੀਰੇ।
ਠੀਕ ਹੈ।
ਮਤਲਬ ਜਿਹੜੇ ਵੀਰ ਅੱਜ 2-2.25 ਲੱਖ ਰੁਪਏ ਮੱਝ ਤੇ ਲਾਉਣ ਨੂੰ ਫਿਰਦੇ ਆ 20 ਕਿਲੋ ਵਾਲੀ ਨੇ, ਉਹਦੇ ਮੁਕਾਬਲੇ 'ਚ ਵੱਛੀ ਰਹੂਗੀ।
ਠੀਕ ਹੈ। ਰੇਟ ਕੀ ਰਹੂ ਇਹਦਾ?
ਰੇਟ ਬਾਈ ਜੀ 65,000 ਦੀ ਵੈੜ ਦੇ ਦਾਂਗੇ। ਬਸ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀਰਾਂ ਨੂੰ, ਭਾਈ ਬਣ ਕੇ 1000 2000 ਰੁਪਏ ਮਾਣ ਤਾਣ ਨਹੀਂ ਹੋਊਗਾ, ਆਪਣੇ ਰੇਟ ਬਰਾਬਰ ਦੇ ਹੋਣਗੇ।
ਮੰਗਣ 80 ਮੰਗ ਲਓ ਵੀ ਵਿਖਾ ਦੇ।
ਹਾਂ ਭਾਈ ਬਣ ਕੇ ਬਸ 5-4000 ਘੱਟ ਵਾਲਾ ਵੀਰ ਬਣ ਕੇ ਨਾ ਖੇਚਲਾ ਕਰਿਓ।
ਠੀਕ ਹੈ, ਥਣ ਤੁਹਾਨੂੰ ਗੁੱਲੇ ਵਾਲਾ, ਮੱਝਾਂ ਨਾਲ ਦਾ ਥਣ ਆ ਜਾਵਾਂ।
ਕਿਉਂਕਿ ਜਿਹੜਾ ਹਾਂ ਮੱਝਾਂ ਨਾਲ ਦਾ ਥਣ ਬਾਹਲੀ ਚੰਗੀ ਆ ਵੀਰੇ ਯਾਰ, ਫੈਟ ਫੂਟ ਨੂੰ ਪੂਰੀ ਟੌਪ ਦੀ ਵੈੜ ਰਹੂਗੀ।
ਅੱਗੇ 2 ਨੰਬਰ HF ਦੇਖੀ ਜਾਂਦੇ ਆ।
ਹਾਂ ਬਾਈ ਜੀ, 20 ਦਿਨਾਂ ਦੀ ਕੱਚੀ ਆ ਵੱਛੀ, ਚਾਰ ਦੰਦ ਹੈਗੀ ਮੂੰਹੋਂ।
ਠੀਕ ਹੈ। ਪਹਿਲਾ ਸੂਆ,
ਹਾਂਜੀ, ਪਹਿਲਣ ਵੀਰੇ ਜਮਾ।
ਫੁੱਲ ਬਾਡੀ weight ਆ, ਹਨਾ?
ਫੁੱਲ ਬੋਡੀ ਵੇਟ ਆ, ਜਿੱਦਾਂ ਤਿਆਰ ਹੋ ਗਈ ਵੱਛੀ ਲੇਵਾ ਬਹੁਤ ਸੋਹਣਾ ਤਿਆਰ ਕਰੂਗੀ।
ਠੀਕ ਹੈ।
ਫਿਟਿੰਗ ਵਾਲੀ ਵਹਿੜ ਹੈਗੀ। ਬਾਕੀ ਯਾਰ ਜਿਹੜਾ ਚੰਗਾ ਜਾਨਵਰ ਆ ਉਹ ਤਾਂ ਵੀਰੇ ਦੂਰੋਂ ਦੀਂਹ ਜਾਂਦਾ, ਜਿਹੜੇ ਪਰਖ ਵਾਲੇ ਵੀਰ ਨੇ ਉਹ ਤਾਂ ਆਪ ਹੀ ਪਰਖ ਕਰ ਲੈਂਦੇ ਆ, ਹਨਾ।
ਠੀਕ ਹੈ।
ਮਤਲਬ ਆਮ ਦੇਸੀ ਵੀਰਾਂ ਨੂੰ ਜਿਨ੍ਹਾਂ ਨੇ ਨਹੀਂ ਪਸ਼ੂ ਲਿਆ ਉਹਨਾਂ ਨੂੰ ਸਮਝਾਉਣ ਦਾ ਫਾਇਦਾ ਹੁੰਦਾ। ਜਿਹੜੇ ਵੀਰ ਹੁਣ ਰੋਜ਼ ਦਾ ਕਾਰੋਬਾਰ ਕਰਦੇ ਆ, ਪਸ਼ੂ ਰੱਖਦੇ ਆ, ਉਹਨਾਂ ਨੂੰ ਜਾਨਵਰ ਦੀ ਕੁਆਲਿਟੀ ਤੇ ਪਤਾ ਲੱਗ ਜਾਂਦਾ, ਹਨਾ।
ਚੌਗੀ ਪਹਿਲਾ ਸੂਆ, ਚੌਗੀ ਪਹਿਲਾ ਸੂਆ, ਦੁੱਧ ਦਾ ਕਿੰਨਾ ਰਹੂ ਇਹਦਾ?
ਦੁੱਧ ਬਾਈ ਜਿਹੜੇ ਫਾਰਮ ਚੋਂ ਆਈ ਆ ਵੀਰੇ, ਐ ਮੰਨੋ ਵਾਲੀਆਂ 30 ਪਲੱਸ ਵਾਲੀਆਂ ਵਹਿੜਾਂ ਹੀ ਨੇ।
ਰੇਟ ਕੀ ਰਹੂ ਇਹਦਾ?
ਰੇਟ ਬਾਈ ਜੀ 1.5 ਦੀ ਵੱਛੀ ਦੇ ਦਾਂਗੇ।
ਮਾਣ ਤਾਨ ਹੋ ਜਾਊਗਾ?
ਹਾਂ, ਮਾਣ ਤਾਨ ਕਰਦੇ
ਅੱਗੇ 3 ਨੰਬਰ ਬੈਠ ਦੇਖੀਏ ਨੇ ਆਪਾਂ।
ਹਾਂ ਬਾਈ ਜੀ, ਦੂਜਾ ਸੂਆ ਆ ਗਈ, 6 ਦੰਦ ਦਾ ਮੂੰਹੋਂ,
ਠੀਕ ਹੈ। ਠੀਕ ਹੈ।
ਦਿਨ ਕਿਆ ਕੱਢਦੀ ਆ?
ਦਿਨ ਵੀਰੇ ਹਫ਼ਤਾ ਲੈ ਜੀ, ਲੰਮੀ ਕਰ ਦੂ।
ਹਫਤਾ ਲੈ ਜੂਗੀ ਸੂਣ ਚ, ਹਨਾ?
ਹਾਂ, ਇੱਕ ਹੋਰ ਆ ਬਾਈ, ਜਿਹੜੇ ਇਹ ਜਾਨਵਰ ਨੇ ਨਾ ਬਰੀਡ ਵਾਲੇ ਜਾਨਵਰ ਵਧੀਆ, ਮਤਲਬ ਆ ਦੇਖ ਲੇਵੇ ਲੂਵੇ ਦੀਆਂ ਫਿਟਿੰਗਾਂ, ਮੁੱਠੀ ਵਾਲਾ ਥਣ ਆ, ਚਾਹੇ ਮਸ਼ੀਨ ਨਾਲ ਚੋਲੇ ਕੋਈ ਵੀਰ, ਚਾਹੇ ਹੱਥੀਂ ਚਵਾਈ ਕਰ ਲੇ, ਮਤਲਬ ਵਧੀਆ ਵਹਿੜਾਂ ਨੇ।
ਠੀਕ ਹੈ। ਠੀਕ ਹੈ। ਠੀਕ ਹੈ। ਕੱਦ ਕਾਠ ਵਾਲੀਆਂ ਪੂਰੀਆਂ ਭਲੀਆਂ ਵੀ ਹਨਾ।
ਹਾਂ, ਕੱਦ ਕੱਟ ਲਈ, ਦੁੱਧ 25 ਕਿਲੋ ਵੀਰੇ ਖੁੱਲਾ ਪਾ ਦੂਗੀ ਵੱਛੀ ਇਹ।
25 ਕਿਲੋ ਦੁੱਧ ਦੇ ਨਾਲ ਬੈੜ, ਦੂਜਾ ਸੂਆ,
ਵੱਡੇ ਬੋਡੀ weight ਵਾਲੀ ਆ, ਕੋਈ ਵੀ ਵੀਰ ਆਏ ਨਾ ਸਮਝੇ ਵੀ ਪਤਾ ਨਹੀਂ ਛੋਟੀ ਹੋਊਗੀ।
ਫੁੱਲ ਸਾਈਜ਼ ਆ, ਹਨਾ?
ਹਾਂ, ਫੁੱਲ ਸਾਈਜ਼ ਆ, ਲੇਵੇ ਦੇ ਨਾੜਾਂ ਨੂੜਾਂ ਹਰ ਇੱਕ ਚੀਜ਼ ਦੀ। ਆ ਦੇਖ ਲੈ, ਦੁੱਧ ਵਾਲੀ ਐ ਜਾਂਦੀ ਆ ਪਾਈਪ ਪੂਰੀ ਟੌਪ ਦੀ।
ਰੇਟ ਕੀ ਰਹੂ ਇਹਦਾ?
ਬਈ 90,000 ਦੀ ਬੈਠ ਦੇ ਦਾਂਗੇ।
ਮਾਨ ਤਾਨ ਮਾੜਾ ਮੋਟਾ।
ਹਾਂ, ਮਾਨ ਤਾਨ ਕਰ ਦਿਆਂਗੇ ਵੀਰੇ।
25 ਕਿਲੋ ਦੁੱਧ, 90,000 ਦੀ, ਠੰਡੀ ਬਰਫ਼ ਵਰਗੀ ਹੈ ਨਾ।
ਹਾਂ, ਥਣਾ ਥੁਣਾ ਦੀ ਆਪਣੀ ਗਾਰੰਟੀ ਆ ਪੂਰੀ ਫੁੱਲ। ਕਈ ਵਾਰ ਵੀਰ ਕਹਿੰਦੇ ਯਾਰ ਤਾਂ ਵੀ ਨਵੀਂ ਰੱਖਣਾ ਪਸ਼ੂ, ਸਾਨੂੰ ਪਤਾ ਨਹੀਂ ਹੈ ਨਾ,
ਠੀਕ ਹੈ।
ਉਹ ਮਤਲਬ ਐ ਨਹੀਂ ਵੀ ਆਪਣੀ ਬੈੜ ਕੋਈ ਥਣਾ ਥੁਣਾ ਦੀ ਗਲਤ ਨਹੀਂ ਨਿਕਲੂਗੀ।
90,000 ਚ ਮਾਨ ਤਾਨ ਕਰ ਦਾਂਗੇ।
ਹਾਂ,
ਤੀਜੇ ਨੰਬਰ ਤੇ ਆਪਾਂ ਦੇਖੀ ਜਾਂਦੇ ਹੈਗੇ ਬੈੜ ਸਾਹੀਵਾਲ। ਇਹ ਕਿਹੜਾ ਸੂਆ?
ਚੌਥੇ ਨੰਬਰ ਤੇ ਆ ਬਾਈ ਜੀ ਇਹ।
ਆ ਚੌਥੇ ਨੰਬਰ ਤੇ ਆ ਗਈ ਨਾ।
ਹਾਂ ਜੀ, ਆਹ ਖੜਾ ਬੱਚਾ ਬਾਈ ਇਹਦਾ।
ਇਹਦਾ ਬੱਚਾ ਆ ਗਿਆ ਮੇਰ ਕਾ। ਠੀਕ ਹੈ।
ਇਹ ਵੈੜ ਥੋੜੀ ਜਿਹੀ ਔਲ ਕਰਦੀ ਆ ਵੀਰੇ, ਐਂ ਵੀ ਨਹੀਂ ਕਰਦੀ ਵੀ ਲੱਤਾਂ ਮਾਰਦੀ ਆ, ਉਹ ਮਤਲਬ ਥੋੜੀ ਗਰਮੈਸ਼ ਚ ਆ।
ਠੀਕ ਹੈ। ਠੀਕ ਹੈ।
ਇਹ ਉਹ ਜਿਹਾ ਵੀਰ ਹੀ ਫੋਨ ਲਾਵੇ ਇਹਦੇ ਵਾਸਤੇ, ਮਤਲਬ ਜਿਹੜਾ ਡੇਅਰੀ ਫਾਰਮ ਕਰਦਾ ਜਾਂ ਕਲਡੇ ਦਿਲ ਵਾਲਾ ਨੂੰ ਚੋ ਲਵੇ।
ਠੀਕ ਹੈ। ਮਾੜੇ ਠੀਕ ਹੈ, ਮਾੜੇ ਮੂਹਰੇ ਖੜਨਾ ਪੈਂਦਾ
ਆਪਾਂ ਸਾਫ਼ ਗੱਲ ਦੱਸ ਕੇ ਦੇਵਾਂਗੇ ਵੀਰੇ। ਹਾਂ, ਮੂਹਰੇ ਕੱਢਣਾ ਪੈਂਦਾ ਮਾੜਾ ਜਿਹਾ, ਕਿਉਂਕਿ ਜਿਹੜੀਆਂ ਕ੍ਰੋਸ ਗਾਵਾਂ ਹੁੰਦੀਆਂ ਵੀਰੇ, ਇਹਨਾਂ 'ਚ ਮਾੜੀ ਮੋਟੀ ਆਕੜ ਹੁੰਦੀ ਹੋਈ ਆ।
ਕਿ ਬਾਕੀ ਸੂ ਕੇ ਹੌਲੇ ਟੈਕੇ ਚਵਾਈ ਹੋਣ ਲੱਗ ਗਿਆ ਨਾ।
ਹਾਂ, ਜਦੋਂ ਚਵਾਈ ਹੋਣ ਲੱਗ ਜਾਂਦੀ ਆ, ਟਿਕ ਜਾਂਦੀਆਂ ਨੇ।
ਪਰ ਦੁੱਧ ਫੈਟ ਵਾਲਾ ਹੋਊ ਇਹਦਾ।
ਮੈਂ ਕਿਹਾ ਬਾਈ ਦੁੱਧ ਫੈਟ ਵਾਲਾ ਵੀ, ਦੁੱਧ ਨੂੰ ਖਰੀ ਵੀ ਬਾਹਲੀ ਆ।
ਚਵਾਈ ਚੂਈ ਇੱਕ ਨੰਬਰ ਆ।
15 ਕਿਲੋ ਇਹ ਥੱਲੇ ਹੁਣ ਤਿਆਰ ਆ ਬਾਈ ਜਮਾ।
ਠੀਕ ਹੈ। ਮਾਨਾ ਨਿਆਣਾ ਪਾਓ ਤੇ ਬਹਿ ਜਾਓ ਥੱਲੇ, ਕੋਈ ਦਿੱਕਤ ਨਹੀਂ।
ਹਾਂ ਵੀਰੇ।
ਠੀਕ ਹੈ। ਇਹਦਾ ਭਾਅ ਫਿਰ?
ਬਾਈ ਜੀ, ਇਹਦਾ ਮੁੱਲ ਨਹੀਂ ਕਰਦੇ ਆਪਾਂ, ਇਹਦੀ ਹਾਂ ਨਾ ਹੀ 55,000 ਦੀ ਆ।
55,000 ਦੀ।
ਬਸ ਇਹ ਆਪਾਂ 55,000 ਦਾ ਮੰਨ ਵੀ ਖਾਤੇ 'ਚ ਹੀ ਪਵਾਉਣਾ, ਘੱਟ ਵਾਲਾ ਵੀਰ ਬਣ ਕੇ ਨਾ ਖੇਚਲਾ ਕਰੇ, ਕਿਉਂਕਿ ਜੇ ਗੱਭਣ ਹੁੰਦੀ ਤਾਂ 70,000 ਦਾ ਮਾਲ ਸੀ।
ਠੀਕ ਹੈ। ਅੱਗੇ ਜਿਹੜੀ ਨਾਲ ਆ ਗਈ ਬੈੜੇ ਦੇ।
ਹਾਂ ਬਾਈ ਜੀ, ਤਾਜੀ ਸੂਈ ਵੱਛੀ ਆ, ਚਾਰ ਦੰਦ ਹੈਗੀ, ਅੱਜ ਚੌਥਾ ਦਿਨ ਸੂਈ ਨੂੰ ਆ।
ਠੀਕ ਹੈ।
ਹੋਰ ਪੁੱਤ,
ਚੌਥਾ ਦਿਨ ਸੂਈ ਨੂੰ ਹੋ ਗਿਆ।
ਮੁੱਠੀ ਵਾਲਾ ਥਣ ਲੱਗਿਆ, ਚਵਾਈ ਚਬੂਈ ਦੀ ਇੰਨੀ ਚੰਗੀ ਆ ਵੀਰੇ ਯਾਰ, ਜਿਵੇਂ ਮਰਜੀ ਕੋਈ ਭੈਣ ਕੋਈ ਮਰਜੀ ਚੋ ਲਵੇ, ਮਤਲਬ ਕੋਈ ਲੱਤ ਛੱਡ ਉਹ ਚੀਜ਼ ਤਾਂ ਯਾਰ ਜਮਾ ਪਤਾ ਵੀ ਨਹੀਂ ਵਿਚਾਰੀ ਨੂੰ।
ਠੀਕ ਹੈ। ਠੀਕ ਹੈ। ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਇਹ ਬਾਈ ਜੀ 70,000 ਦੀ ਵੱਛੀ ਦੇ ਦਾਂਗੇ ਆਪਾਂ।
ਮਾਨਤਾਨ ਕਰਦਾ।
ਹਾਂ, ਮਾਨਤਾਨ ਕਰ ਦਾਂਗੇ। ਲੇਵੇ ਤੇ ਨਾੜਾਂ ਨੂੜਾਂ ਦੇ ਲੈ ਬਾਈ, ਕਹੇ ਜਿਹਾ ਭਾਰਤ ਦਾ ਨਕਸ਼ਾ ਬਣਾਈ ਫਿਰਦੀ ਆ।
ਕਿੰਨਾ ਦੁੱਧ ਮੰਨ ਕੇ ਪੈਸੇ ਲਾਏ ਬੰਦਾ?
ਵੀਰੇ 20 ਕਿਲੋ ਦੁੱਧ ਮੰਨ ਕੇ ਪੈਸੇ ਲਾ।
20 ਕਿਲੋ।
ਹਾਂ, ਕਿਉਂਕਿ ਯਾਰ ਕੌਣ ਨੂੰ ਇੱਥੇ ਤੋਂ 28 ਘਾਲਾ 30 ਘਾਲਾ, ਉਹ ਮੁੜ ਕੇ ਐਨ ਜਮਾ ਫਾੜੀ ਵਾਲਾ ਲੇਵਾ, ਬਾਕੀ ਠੰਡੀ ਸੀਲ ਗਰੀਬ ਲੈ, ਚਾਹੇ ਆਈ ਬਿਨਾਂ ਬੱਚੇ ਤੋਂ ਬਹਿ ਜਾ, ਮਤਲਬ ਐ ਨਹੀਂ ਵੀ ਲੱਤ ਛੱਡ ਮਾਰੂਗੀ, ਪੂਰੀ ਟੌਪ ਦੀ ਵੱਛੀ ਆ।
ਲੇਵਾ ਫਾੜੀ ਵਾਲਾ ਹਨਾ। ਠੀਕ ਹੈ। ਠੀਕ ਹੈ, ਓਕੇ। ਅੱਗੇ ਐਂਡ ਵਾਲੀ ਬੈੜ ਖੜੀ ਹੈ, ਦੇਖੀਏ ਨੇ ਆਪਾਂ।
ਹਾਂ ਬਾਈ ਜੀ, ਕੱਚੀ ਹੈਗੀ ਵੈੜ 10-12 ਦਿਨਾਂ ਦੀ, ਦੁੱਧ ਪਲੂਣ ਦਾ ਦਿੱਤਾ ਹੋਇਆ ਵੀਰੇ 16 17 ਕਿਲੋ।
ਠੀਕ ਹੈ। ਠੀਕ ਹੈ।
ਇਸ ਟਾਈਮ 20 ਕਿਲੋ ਦੁੱਧ ਕੱਢ ਦੂਗੀ ਖੁੱਲਾ।
20 ਕਿਲੋ ਦੁੱਧ ਪਾ ਦੂਗੀ।
ਹਾਂਜੀ।
ਦਿਨ 10 12 ਲੈ ਜੂ ਹਜੇ।
ਹਾਂ, ਦਿਨ ਦਾ ਬਾਰਾਂ ਲੈ ਜੂਗੀ ਵੀਰੇ, ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ।
ਠੀਕ ਹੈ। ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ। ਇਹਦਾ ਰੇਟ ਕੀ ਰਹੂਗਾ?
ਹਾਂ, ਜਿਵੇਂ ਜਿਹੜੇ ਵੀਰ ਘਰੇ ਡੇਅਰੀ ਫਾਰਮ ਕਰਦੇ ਆ, ਉਹਨਾਂ ਲਈ ਵੀ ਬੈਨੀਫਿਟ ਆ, ਵੱਡੇ ਵਧੀਆ ਬੋਡੀ weight ਵਾਲੀ ਵੱਛੀ ਆ।
ਰੇਟ ਕੀ ਰਹੂ?
65,000 ਦੀ ਵੈੜ ਦੇ ਦਾਂਗੇ ਵੀਰੇ।
65,000 ਦੀ, ਦੂਜਾ ਸੂਆ ਸੂੰਦੀ ਹੈ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਹੈ।
ਬਾਕੀ ਬਣੂ ਬਣੂਗੀ ਬਹੁਤ ਚੰਗੀ ਵੱਛੀ।
ਥਣ ਗੁੱਲੇ ਵਾਲਾ, ਸੋਹਣਾ ਸਾਫ ਸੁਥਰਾ ਹਨਾ।
ਹਾਂ, ਪੂਰਾ ਟੌਪ ਦਾ ਥਣ ਲੇਵਾ ਬਾਈ, ਜਦੋਂ ਤਿਆਰ ਹੋ ਗਈ ਵੱਛੀ ਲੇਵਾ ਲੂਆ ਬਹੁਤ ਸੋਹਣਾ ਪਾਊਗੀ।
ਠੀਕ ਹੈ। ਸੋ ਕਾਫੀ ਨਗ ਆਪਾਂ ਦਿਖਾਤੇ। 9815596107, ਜੱਗੀ ਡੇਰੀ ਫਾਰਮ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।